ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 28 ਕੁੰਡੇ ਪਾਏ ਆ ਜੀ। 28 ਕੁੰਡੇ ਪਾ ਕੇ ਆਪਾਂ ਸਿੱਧੇ ਪਾਸੇ ਇੱਕ ਸਿਲਾਈ ਉਲਟੀ ਬਣਾ ਲਈ ਹੈ, ਉਲਟੇ ਪਾਸਿਓਂ ਸਿੱਧੀ ਬਣਾ ਲਈ ਹੈ ਜੀ। ਤੇ ਆਪਾਂ ਫਿਰ ਇਹਦੇ ਤੇ ਡਿਜ਼ਾਈਨ ਕਰਦੇ ਹਾਂ ਸਟਾਰਟ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਵੇਂ ਦੇਖਣ ਵਾਲੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਲਾਈਕ ਦੱਬ ਕੇ ਕਰ ਦਿਆ ਕਰੋ ਜੀ, ਲਾਈਕ ਬਹੁਤ ਘੱਟ ਮਿਲਦੇ ਆ ਮੈਨੂੰ। ਤੇ ਵੀਡੀਓ ਨੂੰ ਸ਼ੇਅਰ ਵੀ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਸਪੋਰਟ ਕਰੋ ਮੇਰੇ ਚੈਨਲ ਨੂੰ, ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ ਮੈਨੂੰ। ਤੇ ਜ਼ਰੂਰ ਮੇਰੇ ਚੈਨਲ ਨੂੰ ਸਪੋਰਟ ਕਰੋ ਜੀ, ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਵੀਡੀਓ। ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ ਬਣਾਉਣਾ। ਇੱਕ ਕੁੰਡਾ ਆਪਾਂ ਤਾਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ ਬਣਾਵਾਂਗੇ, ਫਿਰ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਤਿੰਨ ਕੁੰਡੇ ਆਪਾਂ ਬਣਾ ਲਏ ਜੀ ਸਿੱਧੇ। ਇੱਥੇ ਆਪਾਂ ਤਿੰਨ ਕੁੰਡੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਆਹ ਕੁੰਡਾ ਥੋੜ੍ਹਾ ਜਿਹਾ ਲੂਜ ਕਰਕੇ ਇਸ ਤਰ੍ਹਾਂ ਸਿਲਾਈ ਪਾ ਕੇ ਦੋਵਾਂ ਦਾ ਇੱਕ ਇੱਕ ਕੁੰਡਾ ਆਪਾਂ ਸਿੰਗਲ ਬਣਾ ਲਵਾਂਗੇ। ਫਿਰ ਆਪਾਂ ਧਾਗਾ ਅੱਗੇ ਕਰਾਂਗੇ, ਇੱਥੇ ਵਲ ਪਾ ਕੇ ਦੋ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਵਲ ਪਾ ਕੇ ਇੱਕ ਕੁੰਡਾ ਸਿੱਧਾ, ਆਹ ਕੁੰਡਾ ਇਸ ਤਰ੍ਹਾਂ ਕਰਕੇ ਅਗਲਾ ਕੁੰਡਾ ਨਾਲ ਲਵਾਂਗੇ, ਦੋਵਾਂ ਦਾ ਇੱਕ ਕਰਾਂਗੇ। ਤਿੰਨ ਕੁੰਡੇ ਆਪਾਂ ਫਿਰ ਸਿੱਧੇ ਬਣਾ ਦੇਵਾਂਗੇ, 1, 2, 3। ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਐਂਡ ਤੇ ਵੀ ਆਪਣੇ ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ।
ਉਲਟੀ ਸਿਲਾਈ 'ਚ ਆਪਾਂ ਪਹਿਲਾ ਕੁੰਡਾ ਤਾਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਦੋ ਕੁੰਡੇ ਉਲਟੇ, ਫਿਰ ਦੋ ਸਿੱਧੇ। ਇੱਥੇ ਹੁਣ ਆਪਾਂ ਬਣਾਵਾਂਗੇ ਜੀ 1, 2, 3, 4, 5, 6 ਕੁੰਡੇ। ਜਿਹੜਾ ਆਪਾਂ ਵਲ ਪਾਇਆ ਸੀ ਇਹਨੂੰ ਵੀ ਆਪਾਂ ਉਲਟਾ ਬਣਾ ਲੈਣਾ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ। ਇੱਧਰ ਵੀ ਆਪਾਂ ਵਲ ਪਾਇਆ ਸੀਗਾ, ਧਾਗਾ ਆਪਣੇ ਵੱਲ ਕਰਾਂਗੇ, 1, 2, 3, 4, 5, 6 ਕੁੰਡੇ ਉਲਟੇ। ਆਹ ਆਪਣੇ ਦੋ ਕੁੰਡੇ ਸਿੱਧੇ, ਦੋ ਉਲਟੇ, ਦੋ ਸਿੱਧੇ। ਸਿੱਧੇ ਪਾਸੇ ਆ ਗਏ ਜੀ ਆਪਾਂ। ਦੋ ਕੁੰਡੇ ਆਪਾਂ ਉਲਟੇ ਬਣਾ ਲਏ, ਦੋ ਸਿੱਧੇ। ਇੱਥੇ ਆਪਾਂ ਪਹਿਲਾਂ ਤਿੰਨ ਕੁੰਡੇ ਬਣਾਏ ਸਿੱਧੇ, ਹੁਣ ਆਪਾਂ ਦੋ ਕੁੰਡੇ ਬਣਾਵਾਂਗੇ ਜੀ ਸਿੱਧੇ। ਆਪਾਂ ਦੋ ਕੁੰਡੇ ਬਣਾ ਲਏ ਸਿੱਧੇ। ਜਾਂ ਪਹਿਲਾਂ ਦੋ ਉਲਟੇ ਬਣਾਏ, ਦੋ ਸਿੱਧੇ, ਦੋ ਉਲਟੇ। ਇੱਥੇ ਆਪਾਂ ਦੋ ਕੁੰਡੇ ਸਿੱਧੇ ਬਣਾ ਲਏ ਸਿੰਪਲ। ਹੁਣ ਆਪਾਂ ਆਹ ਕੁੰਡਾ ਲਵਾਂਗੇ ਨਾਲ ਇਸ ਤਰ੍ਹਾਂ, ਆਹ ਵਾਲਾ ਦੋਵਾਂ ਦਾ ਇੱਕ ਕਰ ਦਾਂਗੇ। ਇੱਕ ਕੁੰਡਾ ਆਪਾਂ ਸਿੰਪਲ ਬਣਾ ਲਵਾਂਗੇ। ਵਲ ਪਾ ਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਉਲਟੇ। ਹੁਣ ਪਹਿਲਾਂ ਇੱਥੇ ਆਪਾਂ ਵਲ ਪਾਤਾ ਸੀਗਾ ਨਾਲ, ਹੁਣ ਆਪਣਾ ਉਹ ਵਲ ਆਪਾਂ ਇੱਥੇ ਪਾਤਾ ਜੀ। ਦੋ ਕੁੰਡੇ ਉਲਟੇ ਬਣਾ ਕੇ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਇੱਥੇ ਵਲ ਪਾ ਕੇ ਹੁਣ ਅਸੀਂ ਇੱਕ ਕੁੰਡਾ ਪਹਿਲਾਂ ਸਿੰਪਲ ਬਣਾਉਣਾ ਹੈ, ਇਕੱਲਾ ਬਣਾਉਣਾ, ਫਿਰ ਅਗਲੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਅੱਗੇ ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਸਿੱਧੇ।
ਉਲਟੀ ਸਾਈਡ ਆ ਗਈ, ਆਪਾਂ 2 ਕੁੰਡੇ ਸਿੱਧੇ, 2 ਉਲਟੇ, ਫਿਰ 2 ਕੁੰਡੇ ਸਿੱਧੇ। ਅਗਲੇ ਆਪਾਂ 6 ਕੁੰਡੇ ਹੁਣ ਉਲਟੇ ਬਣਾਵਾਂਗੇ। 3 ਕੁੰਡੇ ਹੋ ਗਏ, 4, 5, 6, 2 ਕੁੰਡੇ ਉਲਟੇ। ਇੱਥੇ ਫਿਰ ਆਪਾਂ 6 ਕੁੰਡੇ ਉਲਟੇ ਬਣਾਵਾਂਗੇ। 2 ਕੁੰਡੇ ਸਿੱਧੇ, 2 ਕੁੰਡੇ ਉਲਟੇ। ਸਿੱਧੇ ਪਾਸੇ ਆ ਗਏ ਜੀ, ਆਪਾਂ ਇੱਕ ਕੁੰਡਾ ਤਾਰ ਲਿਆ, 2 ਕੁੰਡੇ ਉਲਟੇ। ਹੁਣ ਜਿਹੜੇ ਆਪਣੇ ਆਹ ਵਾਲੇ 4 2 ਕੁੰਡੇ ਆ ਜਿਹੜੇ, ਇਹ ਆਪਾਂ 1, 2 ਤੇ 3, ਇੱਥੋਂ ਆਪਾਂ ਸਿਲਾਈ ਪਾ ਕੇ ਇੱਕ ਇਸ ਤਰ੍ਹਾਂ ਲੂਪ ਬਣਾ ਲਾਂਗੇ, 2 ਕੁੰਡੇ ਸਿੱਧੇ ਬਣਾ ਲਾਂਗੇ ਜੀ। ਇੱਧਰੋਂ ਵੀ 3 ਧਾਗੇ ਛੱਡ ਕੇ ਆਪਾਂ ਆਹ ਵਾਲੇ ਜਾਂ ਲੂਪ ਬਣਾ ਲਵਾਂਗੇ, 2 ਕੁੰਡੇ ਉਲਟੇ। ਹੁਣ ਇੱਥੇ ਬਣਾਵਾਂਗੇ ਜੀ ਆਪਾਂ ਇੱਕ ਕੁੰਡਾ ਸਿੱਧਾ, ਸਿੰਗਲ ਬਣਾਇਆ ਸਿੰਪਲ, ਦੋਵਾਂ ਦਾ ਇੱਕ, ਫਿਰ ਇੱਕ ਕੁੰਡਾ, ਵਲ ਪਾ ਕੇ 2 ਕੁੰਡੇ ਸਿੱਧੇ, 2 ਕੁੰਡੇ ਉਲਟੇ, ਧਾਗਾ ਆਪਣੇ ਵੱਲ ਕਰਕੇ, ਧਾਗਾ ਪਿੱਛੇ ਕਰਕੇ 2 ਕੁੰਡੇ ਸਿੱਧੇ, ਵਲ ਪਾ ਕੇ ਇੱਕ ਕੁੰਡਾ ਸਿੱਧਾ ਬਣਾਇਆ, ਦੋਵਾਂ ਦਾ ਇੱਕ, ਉਹ ਵੀ ਕੁੰਡਾ ਸਿੱਧਾ ਬਣਾ ਲਿਆ। ਅਗਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਿਆ, 2 ਕੁੰਡੇ ਉਲਟੇ। ਇਹ ਤੇ ਫਿਰ ਆਪਾਂ 1, 2, 3 ਧਾਗੇ ਛੱਡ ਕੇ ਇਸ ਤਰ੍ਹਾਂ ਕੁੰਡਾ ਬਣਾ ਲਵਾਂਗੇ, 2 ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਇੱਧਰਲੇ ਪਾਸੇ ਵੀ ਆਪਾਂ ਇਸ ਤਰ੍ਹਾਂ ਸਿਲਾਈ ਪਾ ਕੇ ਇੱਕ ਕੁੰਡਾ ਹੋਰ ਬਣਾ ਲਵਾਂਗੇ ਨਾਲ ਇਹਨਾਂ ਦੇ। 2 ਕੁੰਡੇ ਉਲਟੇ।
ਉਲਟੀ ਸਾਈਡ ਆ ਗਏ ਜੀ ਆਪਾਂ, ਦੋ ਕੁੰਡੇ ਆਪਾਂ ਸਿੱਧੇ ਬਣਾ ਲਿਆ ਕੁੰਡਾ ਤਾਰ ਕੇ। ਹੁਣ ਆਹ ਵਾਲਾ ਕੁੰਡਾ ਤਾਰ ਲਵਾਂਗੇ, ਦੋ ਕੁੰਡੇ ਉਲਟੇ। ਆਹ ਕੁੰਡਾ ਆਪਾਂ ਫੇਰ ਉਤਾਰ ਲਵਾਂਗੇ ਜਿਹੜਾ ਆਪਾਂ ਐਕਸਟਰਾ ਬਣਾਇਆ ਸੀ। ਦੋ ਕੁੰਡੇ ਸਿੱਧੇ, 6 ਕੁੰਡੇ ਉਲਟੇ। ਸਿੱਧੇ ਪਾਸੇ ਆ ਗਏ ਜੀ ਆਪਾਂ, ਇੱਕ ਕੁੰਡਾ ਤਾਰ ਕੇ ਦੋ ਕੁੰਡੇ ਆਪਾਂ ਉਲਟੇ ਬਣਾ ਲਏ। ਹੁਣ ਆਪਾਂ ਜਿਹੜੇ ਆਪਣੇ ਚਾਰ ਕੁੰਡੇ ਇਹਨਾਂ ਨੂੰ ਇਕੱਠੇ ਇੱਕ ਵਾਰੀ ਇਸ ਤਰ੍ਹਾਂ ਬਣਾ ਲਵਾਂਗੇ। ਦੂਜੀ ਵਾਰ ਆਪਾਂ ਇੱਧਰੋਂ ਦੀ ਸਿਲਾਈ ਪਾ ਕੇ ਬਣਾ ਲਵਾਂਗੇ। ਦੋ ਕੁੰਡੇ ਸੀ ਆਪਣੇ, ਚਾਰਾਂ ਤੋਂ ਆਪਾਂ ਦੋ ਕੁੰਡੇ ਬਣਾ ਲਾਂਗੇ। ਦੋ ਕੁੰਡੇ ਉਲਟੇ। ਹੁਣ ਆਪਣੇ ਕੋਲ ਇੱਥੇ ਆ ਗਏ ਜੀ ਦੋ ਕੁੰਡੇ, ਆਹ ਐਂਡ 'ਤੇ ਆ ਗਿਆ ਆਹ, ਇੱਥੇ ਆਪਾਂ ਅਗਲਾ ਕੁੰਡਾ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦੇਵਾਂਗੇ। ਆਹ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਵਲ ਪਾ ਕੇ ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ। ਹੁਣ ਆਹ ਦੋ ਕੁੰਡੇ ਜਿਹੜੇ ਇਹਨਾਂ ਨੂੰ ਦੋਨਾਂ ਨੂੰ ਇਸ ਤਰ੍ਹਾਂ ਇਕੱਠੇ ਬਣਾ ਦਾਂਗੇ। ਦੋ ਕੁੰਡੇ ਉਲਟੇ, ਚਾਰ ਕੁੰਡਿਆਂ 'ਚ ਸਿਲਾਈ ਪਾ ਕੇ ਇੱਕ ਵਾਰੀ ਇਸ ਤਰ੍ਹਾਂ ਬਣਾਇਆ, ਫਿਰ ਇੱਧਰੋਂ ਦੀ ਸਿਲਾਈ ਪਾ ਕੇ ਦੋ ਕੁੰਡੇ ਬਣ ਗਏ ਜੀ ਆਪਣੇ, ਦੋ ਕੁੰਡੇ ਉਲਟੇ। ਉਲਟੀ ਸਿਲਾਈ ਆਪਾਂ ਬਣਾਉਂਦੇ ਹਾਂ, ਫੇਰ ਮਿਲਦੇ ਹਾਂ ਜੀ। ਹਲੋ ਜੀ, ਆਪਣਾ ਇੱਕ ਡਿਜ਼ਾਈਨ ਬਣ ਗਿਆ। ਆਪਾਂ ਇੱਕ ਵਾਰੀ ਹੋਰ ਦੱਸ ਦਿੰਨੇ ਹਾਂ। ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ, ਦੋ ਕੁੰਡੇ ਸਿੱਧੇ, ਆਹ ਕੁੰਡਾ ਤਾਰ ਕੇ ਦੋ ਕੁੰਡੇ ਉਲਟੇ, ਦੋ ਸਿੱਧੇ, ਫਿਰ ਦੋ ਉਲਟੇ, ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ, 2 3। ਇੱਥੇ ਆਪਾਂ ਦੋਵਾਂ ਦਾ ਇੱਕ ਕਰਾਂਗੇ। ਆਹ ਕੁੰਡਾ ਆਪਾਂ ਸਿੰਗਲ ਬਣਾ ਲਵਾਂਗੇ ਸਿੱਧਾ, ਧਾਗਾ ਅੱਗੇ ਕਰਾਂਗੇ, ਵਲ ਪਾ ਕੇ ਦੋ ਕੁੰਡੇ ਉਲਟੇ ਬਣਾਵਾਂਗੇ, ਫਿਰ ਧਾਗਾ ਪਿੱਛੇ ਕਰਾਂਗੇ, ਵਲ ਪਾ ਕੇ ਇੱਕ ਕੁੰਡਾ ਸਿੱਧਾ ਬਣਾਇਆ, ਅਗਲੇ ਦੋ ਕੁੰਡੇ ਆਹ ਕੁੰਡਾ ਇਸ ਤਰ੍ਹਾਂ ਉਲਟਾ ਕੇ ਦੋਵਾਂ ਦਾ ਇੱਕ, ਤਿੰਨ ਕੁੰਡੇ ਸਿੱਧੇ। ਬਹੁਤ ਹੀ ਸੌਖਾ ਤੇ ਸੋਹਣਾ ਡਿਜ਼ਾਈਨ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਜ਼ਰੂਰ ਟਰਾਈ ਕਰਿਓ, ਮੇਰੀ ਵੀਡੀਓ ਪੂਰੀ ਦੇਖਿਓ ਤੇ ਡਿਜ਼ਾਈਨ ਤੁਸੀਂ ਜਦੋਂ ਬਣਾਓਗੇ ਨਾ, ਬਣਿਆ ਦੇਖੋਗੇ ਤਾਂ ਤੁਸੀਂ ਹੈਰਾਨ ਰਹਿ ਜਾਓਗੇ ਕਿ ਇੰਨਾ ਸੋਹਣਾ ਡਿਜ਼ਾਈਨ ਤੇ ਇੰਨਾ ਸੌਖਾ। 8 ਸਿਲਾਈਆਂ ਪੈਂਦੀਆਂ ਜੀ ਆਪਣੀਆਂ, 8-8 ਸਿਲਾਈਆਂ ਆਪਾਂ ਇਸੇ ਤਰ੍ਹਾਂ ਪਾਉਂਦੇ ਜਾਵਾਂਗੇ। ਤਾਂ ਡਿਜ਼ਾਈਨ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਬਣਿਆ ਹੋਇਆ। ਦੇਖੋ ਜੀ, ਇਸ ਤਰ੍ਹਾਂ ਬਣਦਾ ਹੈ। ਆਪਾਂ ਇੱਕ ਆ ਨੀਚੇ ਵਾਲਾ ਬਣਾਇਆ ਤੇ ਆ ਉੱਪਰਲਾ ਆਹ ਹੁਣ ਸਟਾਰਟ ਕੀਤਾ ਆਹ ਵਾਲਾ। ਤੇ ਇਸ ਤਰ੍ਹਾਂ ਪੱਤੀਆਂ ਪੱਤੀਆਂ ਬਣਦੀਆਂ ਜਾਣਗੀਆਂ। ਦੇਖੋ ਜੀ, ਕਿੰਨਾ ਸੋਹਣਾ ਲੱਗਦਾ ਡਿਜ਼ਾਈਨ ਕੋਟੀ ਸਵੈਟਰ ਤੇ। ਆਪਾਂ ਪਾਇਆ, ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਜੇ ਨਹੀਂ ਪਾਉਣਾ ਤਾਂ ਦੋ ਉਲਟੇ ਵੀ ਰੱਖ ਸਕਦੇ ਹੋ, ਫਿਰ ਨਾਲ ਜੇ ਲੱਗ ਜਾਂਦਾ ਇਹਦੇ। ਜੇ ਇਸ ਤਰ੍ਹਾਂ ਪਾਉਂਦੇ ਹਾਂ ਤਾਂ ਥੋੜ੍ਹਾ ਜਿਹਾ ਸੰਨ ਜਿਹਾ ਇਸ ਤਰ੍ਹਾਂ ਹੋ ਜਾਂਦਾ। ਜੇ ਇਹਦੇ ਵਿੱਚ ਤੁਸੀਂ ਕੋਈ ਹੋਰ ਡਿਜ਼ਾਈਨ ਪਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਪਾ ਸਕਦੇ ਹੋ ਹਲਕਾ ਜਿਹਾ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਵੀਡੀਓ ਪੂਰੀ ਦੇਖਿਓ ਤੇ ਵੱਧ ਤੋਂ ਵੱਧ ਲਾਈਕ ਕਰਿਓ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਆਪਣਾ ਆਹ 28 ਕੁੰਡਿਆਂ ਦਾ ਡਿਜਾਇਨ ਹੈ ਜੀ, ਆਪਾਂ ਇੱਕ ਪੱਤੀ ਬਣਾਈ ਆ। ਆਹ ਇੱਧਰ ਆਪਾਂ ਨਹੀਂ ਪਾਇਆ, ਵਿੱਚ ਵਿੱਚ ਹੀ ਪਾਇਆ, ਸਾਈਡਾਂ 'ਤੇ ਨਹੀਂ ਪਾਇਆ। ਆਪਾਂ ਸਾਈਡਾਂ 'ਤੇ ਪਾਤਾ, ਵਿਚਾਲੇ ਆਹ ਇੱਕ ਪੱਤੀ ਬਣਾਤੀ। ਚਲੋ ਜੀ, ਜ਼ਰੂਰ ਟਰਾਈ ਕਰਿਓ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।